ਪਹਿਲਾਂ ਤਾਂ ਕਾਂਗਰਸ, ਅਕਾਲੀ ਦਲ ਤੇ ਭਾਜਪਾ ਨੇ ਖੇਡਾਂ 'ਚ ਪਛਾੜਿਆ ਪੰਜਾਬ। ਦੂਜੀ ਗੱਲ ਹੈ ਕਿ ਹੁਣ ਮਾਨ ਸਾਹਿਬ ਦੀ ਸਰਕਾਰ ਖੇਡਦਾ ਪੰਜਾਬ ਬਦਲਦਾ ਪੰਜਾਬ, ਖੇਡਾਂ ਨੂੰ ਪ੍ਰਮੁੱਖ ਤਰਜੀਹ ਦਿੰਦੇ ਹੋਏ ਮਾਨ ਸਾਹਿਬ ਦੀ ਸਾਡੀ ਸਰਕਾਰ ਪਹਿਲੀ ਵਾਰ 779 ਕਰੋੜ ਰੁਪਏ ਦਾ ਰਿਕਾਰਡ ਬਜਟ ਰੱਖਿਆ ਗਿਆ ਹੈ। ਪਿਛਲੀਆਂ ਸਰਕਾਰਾਂ ਅਕਾਲੀ ਦਲ, ਭਾਜਪਾ ਗੱਠਜੋੜ ਅਤੇ ਕਾਂਗਰਸ ਦੀਆਂ ਸਰਕਾਰਾਂ ਦੇ 2012 ਤੇ 2022 ਤੱਕ 10 ਸਾਲਾਂ ਦੇ ਦੌਰਾਨ ਰਾਜ ਦੌਰਾਨ 10 ਬਜਟ ਜੋੜ ਕੇ ਕੁੱਲ 873 ਕਰੋੜ ਰੁਪਈਆ ਰੱਖਿਆ ਗਿਆ ਸੀ। ਮਾਨ ਸਾਹਿਬ ਦੀ ਸਰਕਾਰ ਇਕੱਲੀ ਸਰਕਾਰ ਹੈ, ਇੱਕ ਸਾਲ 'ਚ ਹੀ 779 ਕਰੋੜ ਰੁਪਈਆ ਬਜਟ ਰੱਖਿਆ। ਇਹ ਇੱਕ ਇਤਿਹਾਸਕ ਵਾਧਾ ਹੈ ਹਲਕੇ ਦੇ ਲੋਕੋ, ਪੰਜਾਬ ਦੇ ਲੋਕੋ। ਮਾਨ ਸਾਹਿਬ ਦੀ ਸਰਕਾਰ ਨੇ ਖੇਡਾਂ ਨੂੰ ਮੁੱਖ ਤਰਜੀਹ ਦਿੰਦੇ ਹੋਏ ਖੇਡ ਦੇ ਵਿਗਿਆਨੀਆਂ, ਮਾਹਰਾਂ, ਉੱਘੇ ਖਿਡਾਰੀਆਂ ਤੇ ਕੋਚਾਂ ਨਾਲ ਮਿਲ ਕੇ ਖੇਡ ਦੀ ਜਿਹੜੀ ਖੇਡ ਨੀਤੀ ਉਹਨੂੰ ਬਣਾਇਆ ਗਿਆ ਤੇ ਪੰਜਾਬ ਦੇ ਗੁਆਚੀ ਸ਼ਾਨ ਨੂੰ ਮੁੜ ਬਹਾਲ ਕਰਨ ਵਾਸਤੇ ਯੋਜਨਾਵਾਂ ਬਣਾਈਆਂ। ਪੰਜਾਬ ਦੇ ਨੌਜਵਾਨਾਂ ਨੂੰ ਨਵੀਂ ਦਿਸ਼ਾ ਤੇ ਦਸ਼ਾ ਦੇ ਕੇ ਪੰਜਾਬ ਦੇ ਵਿੱਚ ਸਹੀ ਊਰਜਾ ਸਹੀ ਪਾਸੇ ਲਗਾਉਣਾ, ਪਰ ਪਿਛਲੀਆਂ ਸਰਕਾਰਾਂ ਵੱਲੋਂ ਖੇਡਾਂ ਦੇ ਖੇਤਰ ਵਿੱਚ ਪੰਜਾਬ ਨੂੰ ਅਣਗੌਲਿਆ ਕੀਤਾ ਗਿਆ। ਕੋਈ ਖੇਡ ਨੀਤੀ ਨਹੀਂ ਬਣਾਈ ਗਈ, ਜਿਸ ਦਾ ਨਤੀਜਾ ਕਿ ਪੰਜਾਬ ਦੀ ਨੌਜਵਾਨੀ ਗਲਤ ਰਾਹੇ ਪੈ ਗਈ। ਔਰ ਅੱਜ ਹੁਣ ਸਾਡੀ ਮਾਨ ਸਾਹਿਬ ਦੀ ਸਰਕਾਰ ਨੇ ਨੌਜਵਾਨਾਂ ਪ੍ਰਤੀ ਖੇਡਾਂ 'ਚ ਉਤਸ਼ਾਹ ਵਧਾਉਣ ਲਈ ਖੇਡਾਂ ਵਤਨ ਪੰਜਾਬ ਦਾ ਆਗਾਜ਼ ਕੀਤਾ। ਔਰ ਇੱਥੇ ਹੀ ਗੱਲ ਨਹੀਂ, ਸਰਕਾਰ ਵੱਲੋਂ ਖੇਡਾਂ ਨੂੰ ਉਤਸ਼ਾਹਿਤ ਕਰਾਉਣ ਦੇ ਲਈ ਹਮੇਸ਼ਾ ਨਵੇਂ ਉਪਰਾਲੇ ਕੀਤੇ ਗਏ। ਮਾਨ ਸਾਹਿਬ ਦੀ ਸਰਕਾਰ ਨੇ ਖਿਡਾਰੀਆਂ ਦਾ, ਖੇਡਣ ਵਾਲਿਆਂ ਦਾ ਮਾਣ ਸਨਮਾਨ ਕਰਨ ਦਾ ਫਰਜ਼ ਬਾਖੂਬੀ ਨਿਭਾਇਆ। ਹਾਂ, ਏਸ਼ੀਆਈ ਖੇਡਾਂ 2023 ਅਤੇ ਪੈਰਿਸ ਓਲੰਪਿਕ ਖੇਡਾਂ 2024 ਦੀ ਤਿਆਰੀ ਲਈ ਖਿਡਾਰੀਆਂ ਨੂੰ ਨਗਦ ਇਨਾਮ ਰਾਸ਼ੀ ਵੀ ਦਿੱਤੀ ਗਈ। ਇਹਦੇ ਨਾਲ ਨਾਲ ਸਭ ਤੋਂ ਵੱਧ ਪੰਜਾਬ ਦੇ 72 ਸਾਲਾਂ ਦੇ ਇਤਿਹਾਸ 'ਚ ਪੰਜਾਬ ਦੇ ਵੱਧ 20 ਮੈਡਲ ਪੰਜਾਬ ਨੇ ਜਿੱਤੇ। ਮਾਨ ਸਾਹਿਬ ਵੱਲੋਂ ਪਿਛਲੇ ਸਾਲ 3 ਸਾਲਾਂ ਦੌਰਾਨ ਓਲੰਪਿਕ ਖੇਡਾਂ, ਏਸ਼ੀਆਈ ਖੇਡਾਂ, ਕਾਮਨਵੈਲਥ ਖੇਡਾਂ, ਨੈਸ਼ਨਲ ਖੇਡਾਂ ਅਤੇ ਖੇਡਾਂ ਵਤਨ ਪੰਜਾਬ ਦੀਆਂ, ਇਹਨਾਂ ਨੇ ਪੰਜਾਬ ਦਾ ਜਿਹੜਾ ਵਤਨ ਦਾ ਮਿਆਰ, ਜਿਹੜਾ ਸਾਡਾ ਕਿਰਦਾਰ ਉੱਪਰ ਚੱਕਿਆ, ਉਹਦੇ ਲਈ ਵਿਸ਼ਵ ਪੱਧਰ ਦੇ ਮੁਕਾਬਲਿਆਂ 'ਚ ਤਗਮੇ ਜਿੱਤਣ ਵਾਲੇ ਖਿਡਾਰੀਆਂ ਨੂੰ 100 ਕਰੋੜ ਤੋਂ ਵੱਧ ਦੀ ਇਨਾਮੀ ਰਾਸ਼ੀ ਪੰਜਾਬ ਦੀ ਸਰਕਾਰ, ਮਾਨ ਸਾਹਿਬ ਦੀ ਸਰਕਾਰ ਵੰਡ ਚੁੱਕੀ ਹੈ। ਔਰ ਇਹਦੇ ਨਾਲ ਨਾਲ ਇਹਨਾਂ ਖਿਡਾਰੀਆਂ ਨੂੰ ਅਣਗੌਲਿਆ ਕਰੀ ਰੱਖਿਆ ਸੀ ਇਹਨਾਂ ਪੁਰਾਣੀਆਂ ਸਰਕਾਰਾਂ ਨੇ। ਇਨਾਮੀ ਰਾਸ਼ੀ ਦੇਣ ਲੱਗੇ ਕਈ ਸਾਲ ਲੱਗ ਜਾਂਦੇ ਸੀ, ਪਰ ਸਿਰਫ ਵੋਟਾਂ ਵੇਲੇ ਹੀ ਦਿਖਾਈ ਦਿੰਦੇ ਸੀ ਖਿਡਾਰੀਆਂ ਦਾ ਸਨਮਾਨ। ਉਦੋਂ ਬਾਅਦ ਇਹ ਸਭ ਲਾਰੇ ਲੱਪੇ ਲਾ ਕੇ ਭੁੱਲ ਜਾਂਦੇ ਸੀ। ਪੰਜਾਬ ਦੇ ਲੋਕੋ, ਪੰਜਾਬ ਦੇ ਖਿਡਾਰੀ ਵਿਦਿਆਰਥੀਓ, ਜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤਾਂ ਸਾਨੂੰ ਮਾਨ ਸਾਹਿਬ ਦੀ ਇਸ ਕੀਤੀ ਹੋਈ ਜਿਹੜੀ ਕੰਮ ਨੂੰ ਉਹਦੀ ਸ਼ਲਾਘਾ ਕਰਨੀ ਵੀ।